ਦਲਜੀਤ ਸਿੰਘ ਜੀ, ਕੁਝ ਰਿਪੋਰਟਾਂ ਸਾਡੇ ਤੱਕ ਪਹੁੰਚੀਆਂ ਨੇ, ਜਿਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਕਰਨੀ ਕਾਫੀ ਜ਼ਰੂਰੀ ਹੋ ਜਾਂਦੀ ਹੈ, ਜੋ ਕਿ ਕੈਨੇਡਾ ਵਿੱਚ ਪੰਜਾਬੀਆਂ ਨੂੰ ਲੈ ਕੇ ਇੱਕ ਗੰਭੀਰ ਮੁੱਦਾ ਬਣ ਚੁੱਕਿਆ ਹੈ। ਜੇ ਗੱਲ ਕਰੀਏ ਤਾਂ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਕੈਨੇਡਾ ਵਿੱਚ ਜ਼ਿਆਦਾਤਰ ਇਸ ਲਈ ਭੇਜਿਆ ਕਿ ਪੰਜਾਬ ਦੇ ਵਿੱਚ ਨਸ਼ਾ ਹੈ, ਬੇਰੁਜ਼ਗਾਰੀ ਹੈ ਤੇ ਅਸੀਂ ਕੈਨੇਡਾ ਭੇਜ ਦਈਏ, ਉੱਥੇ ਇਹਨਾਂ ਦਾ ਕਹਿ ਲਓ ਕਿ ਜੀਵਨ ਵਧੀਆ ਹੋ ਜਾਵੇਗਾ, ਨਸ਼ੇ ਤੋਂ ਬਚ ਜਾਣਗੇ, ਉਰੇ ਚਿੱਟੇ ਨਾਲੋਂ ਉੱਥੇ ਉਹਨਾਂ ਦਾ ਬਚਾਅ ਹੋ ਜਾਵੇਗਾ। ਪਰ ਜੋ ਰਿਪੋਰਟਾਂ ਪਹੁੰਚੀਆਂ ਨੇ ਉਹ ਕਾਫੀ ਦੁਖਦਾਈ ਨੇ ਕਿ ਕੈਨੇਡਾ ਵਿੱਚ ਕਹਿ ਲਓ ਕਿ ਨਸ਼ੇ ਦਾ ਹੜ੍ਹ ਆ ਚੁੱਕਿਆ ਹੈ। ਬਹੁਤ ਬੁਰੇ ਤਰੀਕੇ ਦੇ ਨਾਲ ਕਹਿ ਲਓ ਕਿ ਜੋ ਉੱਥੇ ਪੰਜਾਬੀ ਨੌਜਵਾਨ ਨੇ ਉਹ ਇਸ ਤੋਂ ਪ੍ਰਭਾਵਿਤ ਹੋਏ ਨੇ ਨਸ਼ੇ ਕਰਕੇ। ਇੱਥੇ ਤੱਕ ਵੀ ਰਿਪੋਰਟਾਂ ਪਹੁੰਚੀਆਂ ਨੇ ਕਿ ਨਸ਼ੇ ਦੇ ਨਾਲ ਮੌਤਾਂ ਦੀ ਖਬਰ ਵੀ ਸਾਹਮਣੇ ਆ ਰਹੀਆਂ ਨੇ। ਤੁਹਾਡੇ ਤੋਂ ਜਾਣਨਾ ਚਾਹਾਂਗੇ ਕੀ ਸੱਚਾਈ ਹੈ ਇਸ ਸਾਰੀਆਂ ਖਬਰਾਂ ਦੇ ਵਿੱਚ, ਰਿਪੋਰਟਾਂ ਦੇ ਵਿੱਚ, ਕਿ ਨਸ਼ੇ ਕਰਕੇ ਹੁਣ ਪੰਜਾਬੀ ਕੈਨੇਡਾ ਵਿੱਚ ਵੀ ਕਹਿ ਲਓ ਕਿ ਮਰਨੇ ਸ਼ੁਰੂ ਹੋ ਗਏ ਨੇ, ਨਸ਼ੇ ਕਰਕੇ ਉਹਨਾਂ ਦੀ ਜ਼ਿੰਦਗੀਆਂ ਕੈਨੇਡਾ ਵਿੱਚ ਬਰਬਾਦ ਹੋਣੀਆਂ ਸ਼ੁਰੂ ਹੋ ਗਈਆਂ ਨੇ। ਜੀ।
ਦੇਖੋ, ਜਦੋਂ ਤੋਂ ਮਨੁੱਖ ਪੈਸੇ ਪਿੱਛੇ ਭੱਜਿਆ ਨਾ, ਤੇ ਮਨੁੱਖ ਦੀ ਬਿਰਤੀ ਜਿਹੜੀ ਆ ਉਹ ਮਨੁੱਖ ਵਾਲੀ ਨਹੀਂ, ਸ਼ੈਤਾਨ ਵਾਲੀ ਹੋ ਗਈ ਹੈ। ਮਨੁੱਖ ਜਾਂ ਇਸ ਤਰ੍ਹਾਂ ਕਹਿ ਲਈਏ ਕਿ ਸ਼ੈਤਾਨ ਜਿਹੜਾ ਹੈ ਉਹ ਕਦੋਂ ਮੌਤ ਵੰਡਣ ਲੱਗ ਪੈਂਦਾ ਪੈਸੇ ਦੇ ਲਾਲਚ ਦੇ ਵਿੱਚ, ਇਹ ਸ਼ਾਇਦ ਉਹਨੂੰ ਵੀ ਪਤਾ ਨਹੀਂ ਲੱਗਦਾ, ਜਾਂ ਫਿਰ ਦੇਖ ਕੇ ਅੱਖੋਂ ਪਰੋਖੇ ਕਰ ਲੈਂਦਾ ਹੈ। ਪੰਜਾਬ ਦੀ ਗੱਲ ਅਸੀਂ ਅਕਸਰ ਕਰਦੇ ਰਹਿੰਦੇ ਹਾਂ ਕਿ ਨਸ਼ੇ ਦੇ ਸੌਦਾਗਰਾਂ ਨੇ ਪੰਜਾਬ ਉਜਾੜ ਕੇ ਰੱਖ ਦਿੱਤਾ, ਜਵਾਨੀ ਪੂਰੀ ਦੀ ਪੂਰੀ ਇਸ ਵੇਲੇ ਕਹਿ ਲਈਏ ਕਿ ਨਸ਼ੇ ਦੇ ਵਿੱਚ ਗਲਤਾਨ ਹੋ ਗਈ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਗੱਲ ਕੀਤੀ ਹੈ ਕਿ ਮਾਪੇ ਪੰਜਾਬ ਦੇ ਵਿੱਚ ਨਸ਼ੇ ਦੇ ਡਰੋਂ ਜਾਂ ਫਿਰ ਨਿੱਤ ਦਿਨ ਹੁੰਦੇ ਕਤਲਾਂ ਦੇ ਡਰੋਂ ਕਹਿੰਦੇ ਨੇ ਕਿ ਸਾਡਾ ਬੱਚਾ ਕੈਨੇਡਾ ਚਲੇ ਜਾਵੇ ਤੇ ਕੈਨੇਡਾ ਵਰਗਾ ਮੁਲਕ ਸਵਰਗ ਹੈ, ਉੱਥੇ ਜਾ ਕੇ ਸਾਡਾ ਬੱਚਾ ਸੇਫ ਹੋ ਜਾਏਗਾ। ਪਰ ਇਹ ਧਾਰਨਾ ਹੁਣ ਬਿਲਕੁਲ ਗਲਤ ਹੋ ਚੁੱਕੀ ਹੈ। ਹਾਂ, ਇਹ ਧਾਰਨਾ ਕਿਸੇ ਵੇਲੇ ਸੱਚੀ ਸੀ ਕਿ ਵਿਗੜੇ ਤਿਗੜੇ ਜਿਹੜੇ ਸੀ ਉਹਨਾਂ ਨੂੰ ਜਦੋਂ ਮਾਪੇ ਬਾਹਰਲੇ ਦੇਸ਼ਾਂ 'ਚ ਭੇਜਦੇ ਸੀ ਤਾਂ ਉੱਥੇ ਜਾ ਕੇ ਉਹ ਸੁਧਰ ਜਾਂਦੇ ਸੀ, ਕੰਮ ਕਾਰ ਕਰਨ ਲੱਗ ਪੈਂਦੇ ਸੀ, ਨਸ਼ੇ ਛੱਡ ਦਿੰਦੇ ਸੀ, ਲੜਾਈਆਂ ਝਗੜੇ ਛੱਡ ਦਿੰਦੇ ਸੀ। ਸੋ ਮਾਪੇ ਵੀ ਬੜੇ ਖੁਸ਼ ਹੁੰਦੇ ਸੀ ਕਿ ਲਓ ਜੀ ਸਾਡਾ ਪੁੱਤ ਬਾਹਰ ਜਾ ਕੇ ਸੁਧਰ ਗਿਆ। ਪਰ ਹੁਣ ਉਹ ਧਾਰਨਾ ਇੰਨੀ ਸੱਚੀ ਨਹੀਂ ਰਹੀ, ਕਿਉਂਕਿ ਕੈਨੇਡਾ ਦੇ ਜਿਹੜੇ ਹਾਲਾਤ ਨੇ ਅੱਜ, ਬੇਸ਼ੱਕ ਆਪਾਂ ਕੈਨੇਡਾ ਦੀ ਗੱਲ ਕਰ ਰਹੇ ਹਾਂ, ਪਰ ਇਹ ਸਾਰੀ ਦੁਨੀਆ ਦੇ ਵਿੱਚ ਇਹ ਹਾਲਾਤ ਬਣਦੇ ਜਾ ਰਹੇ ਆ। ਕੈਨੇਡਾ ਦੇ ਵਿੱਚ ਮੈਂ ਤੁਹਾਨੂੰ ਇੱਕ ਮੋਟਾ-ਮੋਟਾ ਜਿਹਾ ਅੰਕੜਾ ਦੱਸਣ ਲੱਗਾ ਕਿ 2016 ਤੋਂ ਲੈ ਕੇ 2023 ਤੱਕ ਦਾ ਇੱਕ ਅੰਕੜਾ ਜਿਹੜਾ ਹੈਗਾ ਉੱਥੇ ਇੱਕ ਰਿਪੋਰਟ ਦੇ ਮੁਤਾਬਕ ਆਇਆ ਕਿ 44,000 ਮੌਤਾਂ ਜਿਹੜੀਆਂ ਨੇ ਨਸ਼ੇ ਦੀ ਓਵਰਡੋਜ਼ ਨਾਲ ਹੋਈਆਂ 2016 ਤੋਂ ਲੈ ਕੇ 2023 ਤੱਕ। ਤੇ ਇਹਦੇ ਵਿੱਚ ਹੈਰਾਨੀ ਦੀ ਜਿਹੜੀ ਗੱਲ ਹੈ, ਤੇ ਇੱਕ ਹੋਰ ਤੁਹਾਨੂੰ ਮੈਂ ਦੱਸਣ ਲੱਗਾ ਜਿਹੜੀ ਅੱਖਾਂ ਖੋਲ੍ਹਣ ਵਾਲੀ ਗੱਲ, ਕਿ ਉਹਦੇ ਇਸ 44,000 ਦੇ ਵਿੱਚੋਂ 87% ਜਿਹੜੀਆਂ ਮੌਤਾਂ ਨੇ ਉਹ 2023 ਦੇ ਵਿੱਚ ਹੋਈਆਂ। ਮਤਲਬ ਇਹਦੇ ਕਹਿਣ ਦਾ ਤੁਸੀਂ ਆਪਣੇ ਆਪ ਸਮਝ ਜਾਓ ਕਿ 16 ਤੋਂ ਇਹ ਅੰਕੜਾ ਹੌਲੀ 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 ਕਰਕੇ ਵੱਧਦਾ ਜਾ ਰਿਹਾ ਤੇ 2023 ਦੇ ਵਿੱਚ 87% ਮੌਤਾਂ ਹੋਈਆਂ। 44,000 ਦੇ ਵਿੱਚੋਂ ਲਗਭਗ ਤੁਸੀਂ ਲਾ ਕੇ ਚੱਲੋ ਵੀ 37,000 ਮੌਤਾਂ ਜਿਹੜੀਆਂ ਨੇ ਇੱਕ ਸਾਲ ਦੇ ਵਿੱਚ 2023 ਦੇ ਵਿੱਚ ਹੋਈਆਂ।
ਸੋ ਆਪਾਂ ਕਿੱਥੋਂ ਕਹਿ ਲਾਂਗੇ ਕਿ ਵਿਦੇਸ਼ ਹੁਣ ਸੇਫ ਰਹਿ ਗਿਆ, ਸਾਡੇ ਬੱਚੇ ਉੱਥੇ ਸੇਫ ਰਹਿ ਜਾਣਗੇ? ਹੁਣ ਜਦੋਂ ਗੱਲ ਆਪਾਂ ਪੰਜਾਬੀ ਭਾਈਚਾਰੇ ਦੇ ਵਿੱਚ ਪੰਜਾਬ ਦੀ ਜਿਹੜੀ ਨੌਜਵਾਨੀ ਪੜ੍ਹਨ ਗਈ ਹੈ ਉਹਨਾਂ ਦੀ ਕਰੀਏ, ਤਾਂ ਨਿਤ ਦਿਨ ਤੁਸੀਂ ਸੁਣਦੇ ਹੋਵੋਗੇ ਕਿ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ, ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਸੋ ਉਹਦੇ ਵਿੱਚ ਵੀ ਉੱਥੋਂ ਦੇ ਕੁਝ ਨੌਜਵਾਨ ਨੇ ਜਿਨ੍ਹਾਂ ਨੇ ਆਪਣੀਆਂ ਸੰਸਥਾਵਾਂ ਬਣਾਈਆਂ ਹੋਈਆਂ, ਜਿਹੜੇ ਕੀ ਕਰਦੇ ਨੇ ਕਿ ਜਦੋਂ ਕਿਸੇ ਦੇ ਨਾਲ ਕੁਝ ਇਸ ਤਰ੍ਹਾਂ ਦਾ ਹੋ ਜਾਂਦਾ, ਉਹਨਾਂ ਦੀਆਂ ਲਾਸ਼ਾਂ ਨੂੰ ਵਾਪਸ ਭੇਜਣ ਦਾ ਕੰਮ ਕਰਦੇ ਨੇ, ਮਤਲਬ ਸੇਵਾ ਦੇ ਤੌਰ ਦੇ ਉੱਤੇ। ਫਿਰ ਉਹ ਕੀ ਕਰਦੇ ਆ ਕਿ ਜ਼ਿੰਮੇਵਾਰੀ ਲੈ ਲੈਂਦੇ ਆ ਪੂਰੀ ਦੀ ਪੂਰੀ। ਜਦੋਂ ਹਸਪਤਾਲ ਦੇ ਵਿੱਚ ਜਾਂਦਾ ਨੌਜਵਾਨ, ਉਹਦੀ ਉੱਥੇ ਮੌਤ ਜੇ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜੀਆਂ ਰਿਪੋਰਟਾਂ ਸਾਹਮਣੇ ਆਉਂਦੀਆਂ ਪੋਸਟਮਾਰਟਮ ਤੋਂ ਬਾਅਦ, ਉਹਨਾਂ ਨੇ ਕਈ ਖੁਲਾਸੇ ਕੀਤੇ ਆ ਕਿ ਜਦੋਂ ਡਾਕਟਰ ਉਹਨਾਂ ਨੂੰ ਦੱਸਦੇ ਆ ਕਿ ਭਾਈ ਇਹਦੀ ਮੌਤ ਜਿਹੜੀ ਓਵਰਡੋਜ਼ ਦੇ ਨਾਲ ਹੋਈ ਹੈ। ਸੋ ਫਿਰ ਦੇਖੋ ਤੁਸੀਂ ਵੀ ਸਾਡੇ ਨੌਜਵਾਨ ਜਿਹੜੇ ਨੇ ਉਹ ਵੀ ਗਲਤਾਨ ਹੋ ਰਹੇ ਆ। ਭੰਗ ਜਿਹੜਾ ਨਸ਼ਾ ਹੈ, ਪਿਛਲੇ ਕੁਝ ਸਾਲ ਪਹਿਲਾਂ ਜਸਟਿਨ ਟਰੂਡੋ ਦੀ ਸਰਕਾਰ ਨੇ ਲੀਗਲ ਕਰ ਦਿੱਤਾ ਸੀ ਕਿ ਕੁਝ ਪਰਸੈਂਟ ਤੁਸੀਂ ਭੰਗ ਜਿਹੜੀ ਹੈ ਉਹ ਆਪਣੀ ਜੇਬ ਦੇ ਵਿੱਚ ਲੈ ਕੇ ਵੀ ਤੁਰ ਸਕਦੇ ਹੋ। ਉਹਦਾ ਸਿੱਧੇ ਤੌਰ ਦੇ ਉੱਤੇ ਮਕਸਦ ਇਹ ਸੀ ਕਿ ਕੈਨੇਡਾ ਜਿਹੜਾ ਨਸ਼ੇ ਦੇ ਗ੍ਰਿਫਤ ਦੇ ਵਿੱਚ ਆ ਚੁੱਕਿਆ ਤੇ ਉਹਨੂੰ ਕੁਝ ਰਾਹਤ ਮਿਲੇ ਭੰਗ ਦੇ ਕਰਕੇ। ਪਰ ਉਹ ਬਿਲਕੁਲ ਕੁਝ ਨਹੀਂ ਹੋਇਆ, ਉਹਦੇ ਨਾਲ ਕੋਈ ਵੀ ਫਰਕ ਨਹੀਂ ਪਿਆ, ਕਿਉਂਕਿ ਅੰਕੜਾ ਕਹਿੰਦਾ ਕਿ 2023 ਦੇ ਵਿੱਚ 87% ਮੌਤਾਂ ਹੋਈਆਂ, ਯਾਨੀ ਕਿ 37,000 ਦੇ ਕਰੀਬ ਮੌਤਾਂ ਜਿਹੜੀਆਂ ਨਸ਼ੇ ਦੇ ਨਾਲ ਹੋਈਆਂ। ਸੋ ਹੁਣ ਉਹ ਭੰਗ ਵਾਲਾ ਫਾਰਮੂਲਾ ਵੀ ਜਿਹੜਾ ਹੈ ਕੈਨੇਡਾ ਸਰਕਾਰ ਦਾ ਫੇਲ ਹੋ ਚੁੱਕਿਆ। ਉੱਥੇ ਤਾਂ ਐਡੇ ਵੱਡੇ ਰੈਕੇਟ ਜਿਹੜੇ ਨੇ ਚੱਲ ਰਹੇ ਨੇ, ਜਿਹੜੇ ਤੁਸੀਂ ਦੇਖਦੇ ਹੋ ਨਾ ਵੀ ਟਰੱਕਾਂ ਰਾਹੀਂ ਵਪਾਰ ਜਿਹੜਾ ਕੈਨੇਡਾ ਅਮਰੀਕਾ ਦੇ ਵਿਚਕਾਰ ਹੁੰਦਾ ਹੈ, ਉੱਥੋਂ ਬਹੁਤ ਸਾਰੀ ਡਰੱਗ ਜਿਹੜੀ ਹੈ ਉਹ ਕਹਿੰਦੇ ਆ ਕਿ ਅਮਰੀਕਾ ਦੇ ਰਾਹੀਂ ਟਰੱਕਾਂ ਦੇ ਰਾਹੀਂ ਵੀ ਆ ਰਹੀ ਹੈ, ਤੇ ਜਿਨ੍ਹਾਂ ਨੂੰ ਫੜਿਆ ਨਹੀਂ ਜਾਂਦਾ ਜਾਂ ਫਿਰ ਕੈਨੇਡਾ ਦੀ ਪੁਲਿਸ ਜਿਹੜੀ ਹੈ ਉਹ ਹੱਥ ਖੜੇ ਕਰ ਚੁੱਕੀ ਹੈ ਕਿ ਨਹੀਂ ਭਾਈ, ਸਾਡੇ ਤੋਂ ਬਾਹਰ ਹੋ ਗਿਆ ਕੰਮ। ਈਵਨ ਜਦੋਂ ਆਪਾਂ ਗੱਲ ਪੰਜਾਬੀ ਭਾਈਚਾਰੇ ਦੀ ਕਰਦੇ ਹਾਂ ਤਾਂ ਕੈਨੇਡੀਅਨ ਵੀ ਇਹਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਤੇ ਗਲਤਾਨ ਹੋ ਚੁੱਕੇ ਨੇ, ਜੋ ਕਿ ਨਸ਼ੇ ਦਾ ਸੇਵਨ ਕਰਦੇ ਆ, ਜਿਹਦੇ ਵਿੱਚ ਹੈਰੋਇਨ ਆ ਜਾਂਦੀ ਹੈ ਜਾਂ ਫਿਰ ਹੋਰ ਜਿਹੜੇ ਚਿੱਟੇ ਵਰਗੇ ਨਸ਼ੇ ਜਿਹੜੇ ਆ, ਉਹਨਾਂ ਦੇ ਵਿੱਚ ਇਹ ਸਾਰਾ ਕੰਮ ਜਿਹੜਾ ਹੈਗਾ ਉਹ ਹੋ ਰਿਹਾ। ਸੋ ਇਹਦੇ ਵਿੱਚ ਹੁਣ ਤੁਸੀਂ ਦੇਖੋ ਵੀ ਸਾਡੇ ਪੰਜਾਬੀ ਨੌਜਵਾਨ ਜਿਹੜੇ ਨੇ ਉਹ ਮੋਸਟਲੀ ਜਿਹੜੇ ਆ, ਮੈਂ ਤੁਹਾਨੂੰ ਦੱਸਦਾ ਕਿ ਗਾਣਿਆਂ ਦੇ ਪੱਟੇ ਹੋਏ, ਜਿਵੇਂ ਗਾਣਿਆਂ ਦੇ ਵਿੱਚ ਅੱਜ ਕੱਲ੍ਹ ਚੱਲ ਪਿਆ ਨਾ ਵੀ ਅਫੀਮ ਜਿਹੜੀ ਆ ਉਹ ਖਾ ਲੈਣੀ ਚਾਹੀਦੀ ਆ ਵਗੈਰਾ ਵਗੈਰਾ ਵਗੈਰਾ। ਸੋ ਉਹ ਕੀ ਕਰ ਰਹੇ ਆ, ਜ਼ਿਆਦਾਤਰ ਜਿਹੜੇ ਪੰਜਾਬੀ ਨੌਜਵਾਨ ਅਫੀਮ ਦਾ ਸੇਵਨ ਕਰਦੇ ਆ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬਹੁਤਾਤ ਗਿਣਤੀ ਦੇ ਵਿੱਚ ਕਰਦੇ ਆ। ਤੇ ਜਿਹੜੀ ਅਫੀਮ ਨੂੰ ਇਫੈਕਟਿਵ ਬਣਾਉਣ ਵਾਸਤੇ, ਮਤਲਬ ਕਿ ਉਹਦਾ ਇਫੈਕਟ, ਉਹਦਾ ਨਸ਼ਾ ਜ਼ਿਆਦਾ ਹੋਵੇ, ਉਹਦੇ ਵਿੱਚ ਜਦੋਂ ਮਿਲਾਵਟ ਕੀਤੀ ਜਾਂਦੀ ਹੈ ਤਾਂ ਫੈਂਟਨਲ ਨਾਂ ਦੀ ਇੱਕ ਕੈਮੀਕਲ ਜਿਹੜਾ ਉਹਦੇ ਵਿੱਚ ਮਿਲਾ ਲਿਆ ਜਾਂਦਾ। ਤੇ ਜਿਹੜੀ ਤੁਹਾਨੂੰ ਮੈਂ ਦੱਸਣ ਲੱਗਿਆ ਕਿ ਜਿਹੜਾ ਫੈਂਟਨਲ ਹੈ ਨਾ, ਜਿਹੜੀ ਇਹ ਜਿਹੜਾ ਕੈਮੀਕਲ ਹੈਗਾ, ਇਹ ਅਫੀਮ ਤੋਂ 1000 ਗੁਣਾ ਜ਼ਿਆਦਾ ਤੇਜ਼ ਹੈ। ਤੁਸੀਂ ਸਮਝੋ ਓਵਰਡੋਜ਼ ਕਿਵੇਂ ਹੁੰਦੀ ਹੈ, ਇਹ ਗੱਲ ਨੂੰ ਸਾਨੂੰ ਸਮਝਣਾ ਪਊਗਾ ਕਿ ਜਿਹੜੀ ਫੈਂਟਨਲ ਬਣਾਇਆ ਗਿਆ ਕੈਮੀਕਲ, ਉਹ ਸਿਰਫ ਡਰੱਗ ਨੂੰ ਜਾਂ ਨਸ਼ੇ ਨੂੰ, ਮਤਲਬ ਕਿ ਜਿਹੜੇ ਆਮ ਪਿਓਰ ਨਸ਼ੇ ਮਿਲਦੇ ਆ, ਜਿਵੇਂ ਚਿੱਟੇ ਦੀ ਗੱਲ ਕਰ ਲਓ, ਭੰਗ ਦੀ ਗੱਲ ਕਰ ਲਓ, ਅਫੀਮ ਦੀ ਗੱਲ, ਇਹਨਾਂ ਦਾ ਨਸ਼ਾ ਵਧਾਉਣ ਦੇ ਲਈ, ਡੋਜ਼ ਵਧਾਉਣ ਦੇ ਲਈ ਉਹਦੇ ਵਿੱਚ ਫੈਂਟਨਲ ਵਰਗੇ ਜਿਹੜੇ ਕੈਮੀਕਲ ਹੈਗੇ ਆ ਉਹ ਮਿਲਾ ਦਿੱਤੇ ਜਾਂਦੇ ਆ। ਸੋ ਹੁਣ ਜਿਹੜੇ ਬੰਦੇ ਨੇ ਉਹ 1 ਗ੍ਰਾਮ, ਮੈਂ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ, ਐਗਜ਼ੈਕਟ ਮੈਨੂੰ ਨਹੀਂ ਪਤਾ ਵੀ ਕਿੰਨੀ ਖਾਧੀ ਜਾਂਦੀ ਹੈ ਜਾਂ ਨਹੀਂ, ਜੇ ਉਹ 1 ਗ੍ਰਾਮ ਅਫੀਮ ਕਿਸੇ ਨੇ ਖਾਣੀ ਹੋਵੇ ਤਾਂ ਉਹਦੇ ਵਿੱਚ ਉਹ ਫੈਂਟਨਲ ਮਿਲਾਈ ਗਈ ਹੈ।
ਹੈਂ ਜੀ, ਉਹ ਆਪਾਂ ਕਹਿ ਲਈਏ ਵੀ ਬਹੁਤ ਘੱਟ, 1 ਗ੍ਰਾਮ ਤੋਂ ਵੀ ਬਹੁਤ ਅੱਧੀ ਕਹਿ ਲਓ ਵੀ ਉਹ ਵੀ ਮਿਲਾ ਦਿੱਤੀ ਗਈ, ਤੇ ਪਰ ਉਹਦਾ ਜਿਹੜਾ ਰਿਐਕਸ਼ਨ ਹੋਣਾ ਬਾਡੀ ਦੇ ਅੰਦਰ ਜਾ ਕੇ ਤੇ ਉਹ ਕਿੰਨਾ ਹੋਊਗਾ? 500 ਗੁਣਾ ਜ਼ਿਆਦਾ। ਫਿਰ ਕੀ ਹੁੰਦਾ, ਉਹਦੇ ਨਾਲ ਹਾਰਟ ਅਟੈਕ ਵਰਗੀਆਂ ਜਿਹੜੀਆਂ ਨੇ ਪ੍ਰੋਬਲਮਸ ਆ ਰਹੀਆਂ। ਨੌਜਵਾਨ ਚਾਹੇ ਅਨਭੋਲਪੁਣੇ ਦੇ ਵਿੱਚ ਜਾਂ ਫਿਰ ਫੁਕਰਪੁਣੇ ਦੇ ਵਿੱਚ ਇਹ ਚੀਜ਼ਾਂ ਦਾ ਸੇਵਨ ਕਰ ਰਹੇ ਆ ਤੇ ਉਹਦਾ ਨਤੀਜਾ ਉਹਨਾਂ ਨੂੰ ਭੁਗਤਣਾ ਪੈ ਰਿਹਾ। ਉੱਤੋਂ ਫਿਰ ਕੀ ਕਹਿੰਦੇ ਨੇ ਕਿ ਜੇ ਅਫੀਮ ਖਾਣੀ ਹੈ ਜੀ, ਇਹ ਤਾਂ ਤੁਹਾਨੂੰ ਵਧੀਆ ਸਰੂਰ ਦਿੰਦੀ ਹੈ ਜੇ ਤੁਸੀਂ ਇਹਦੇ ਨਾਲ ਕੋਈ ਐਨਰਜੀ ਡਰਿੰਕ ਪੀ ਲਓ। ਰੈੱਡ ਬੁੱਲ ਤਾਂ ਉੱਦਾਂ ਹੀ ਮਾਰਨ ਵਾਲਾ ਬੰਦੇ ਨੂੰ। ਰੈੱਡ ਬੁੱਲ ਬਾਰੇ ਤੁਸੀਂ ਗੂਗਲ ਤੇ ਸਰਚ ਕਰਕੇ ਦੇਖੋ, ਈਵਨ ਰੈੱਡ ਬੁੱਲ ਦਾ ਮੈਂ ਇਕੱਲੇ ਦਾ ਨਾਂ ਨਾ ਲਵਾਂ, ਐਨਰਜੀ ਡਰਿੰਕਸ ਬਾਰੇ ਗੂਗਲ ਤੇ ਸਰਚ ਕਰਕੇ ਦੇਖੋ ਕਿ ਇਹ ਕਿੰਨੀਆਂ ਮਾੜੀਆਂ ਨੇ ਤੇ ਇਹਦੇ ਨਾਲ ਕਿੰਨੇ ਹਾਰਟ ਅਟੈਕ ਹੁੰਦੇ ਨੇ। ਸੋ ਜਦੋਂ ਇੱਕ ਪਾਸੇ ਤੁਸੀਂ ਮਿਲਾਵਟ ਵਾਲਾ ਨਸ਼ਾ ਖਾਧਾ ਹੋਇਆ, ਉੱਤੋਂ ਤੁਸੀਂ ਰੈੱਡ ਬੁੱਲ ਪੀ ਰਹੇ ਹੋ ਨਾਲ, ਤੇ ਇਹ ਕਿਉਂ ਮੈਂ ਗੱਲਾਂ ਕਹਿ ਰਿਹਾ, ਕਿਉਂਕਿ ਆਮ ਚੱਲਦਾ ਪਿਆ ਇਹ ਕੰਮ, ਤਾਂ ਕਰਕੇ ਨੌਜਵਾਨਾਂ ਨੂੰ ਸਮਝਾਉਣਾ ਬੜਾ ਜ਼ਰੂਰੀ ਹੈ। ਜੇ ਕਿਤੇ ਸਾਡੀ ਇਸ ਵੀਡੀਓ ਗੱਲਬਾਤ ਰਾਹੀਂ, ਆਡੀਓ ਗੱਲਬਾਤ ਰਾਹੀਂ ਕੋਈ ਜਾਨ ਬਚ ਜੇ, ਚਲੋ ਸਾਡੇ ਲਈ ਉਹੀ ਬਹੁਤ ਆ। ਸੋ ਇਹ ਚੀਜ਼ਾਂ ਨੇ, ਜਦੋਂ ਤੁਸੀਂ ਨਾਲ ਫਿਰ ਐਨਰਜੀ ਡਰਿੰਕ ਪੀ ਲੈਂਦੇ ਹੋ ਤਾਂ ਉਹ ਤੁਹਾਡੇ ਅੰਦਰ ਜਾ ਕੇ ਉਹਨੇ ਤੁਹਾਡਾ ਅੰਦਰ ਪਾੜਨਾ ਹੀ ਹੈ, ਉਹ ਕੋਈ ਬਚਣਾ ਨਹੀਂ ਹੈਗਾ, ਉਹਦੇ ਨਾਲ ਕੋਈ ਸੇਫ ਨਹੀਂ ਹੋਣਾ। ਹਾਂ, ਤੁਸੀਂ ਇੱਕ ਵਾਰੀ ਬਚ ਜਾਓਗੇ, ਦੋ ਵਾਰੀ ਬਚ ਜਾਓਗੇ, ਤੀਜੀ ਵਾਰੀ ਹੋਰ ਤੇਜ਼ ਨਸ਼ਾ ਆ ਗਿਆ ਤਾਂ ਤੁਸੀਂ ਕਿੱਥੇ ਗਏ ਹੋ? ਸੋ ਸਮਝੋ ਭਰਾਵੋ, ਇਹਦੇ ਵਿੱਚ ਕੁਛ ਨਹੀਂ ਰੱਖਿਆ। ਨਸ਼ਾ ਜਿਹੜਾ ਹੈਗਾ ਉਹਨੇ ਜ਼ਿੰਦਗੀ ਪੰਜਾਬ 'ਚ ਵੀ ਬਰਬਾਦ ਕੀਤੀ ਹੈ, ਕੈਨੇਡਾ ਦੇ ਵਿੱਚ ਤਾਂ ਤੁਹਾਡੇ ਉੱਤੇ ਹੋਰ ਆਪਣੇ ਜ਼ਿੰਮੇਵਾਰੀਆਂ ਨੇ, ਤੁਸੀਂ 25-25 ਲੱਖ ਰੁਪਈਆ ਵੀ ਨਾਲ ਚੁੱਕਿਆ ਹੋਇਆ ਤੇ ਉਹ ਵੀ ਲਾਹੁਣਾ ਹੈ, ਤੇ ਉਸ ਤੋਂ ਬਾਅਦ ਤੁਹਾਡੇ ਮਾਪੇ ਵੀ ਵੇਟ ਕਰ ਰਹੇ ਆ ਪਿੱਛੇ। ਸੋ ਇਹ ਬੜੇ ਖਤਰਨਾਕ ਦਿਲ ਹਿਲਾਉਣ ਵਾਲੇ ਜਿਹੜੇ ਨੇ ਇਹ ਅੰਕੜੇ ਸਾਹਮਣੇ ਆ ਰਹੇ ਆ। ਇਹ ਤੋਂ ਬਚਣਾ ਸਭ ਤੋਂ ਇਸ ਵੇਲੇ ਮਹੱਤਵਪੂਰਨ ਚੀਜ਼ ਹੈਗੀ ਆ। ਕੰਮ ਮਿਲਦੇ ਰਹਿਣਗੇ, ਇਹ ਨਹੀਂ ਹੈ ਕਿ ਬੇਰੁਜ਼ਗਾਰੀ ਹੈ ਤੇ ਨਸ਼ੇ ਦੇ ਵਿੱਚ ਗਲਤਾਨ ਹੋ ਕੇ ਤੁਸੀਂ ਕਿਸੇ ਕੋਨੇ ਦੇ ਵਿੱਚ ਬੈਠੇ ਰਹੋ। ਸੋ ਇਹ ਗੱਲਾਂ ਨਹੀਂ ਹੈਗੀਆਂ, ਕੰਮ ਹੌਲੀ ਹੌਲੀ ਮਿਲ ਜਾਂਦੇ ਹੁੰਦੇ ਆ।
ਹਾਂ ਦਲਜੀਤ ਸਿੰਘ, ਮੈਂ ਇੱਕ ਤੁਹਾਡੇ ਤੋਂ ਗੱਲ ਹੋਰ ਜਾਣਨਾ ਚਾਹਾਂਗਾ।
ਜੀ।
ਹਾਂ ਦਲਜੀਤ ਸਿੰਘ, ਮੈਂ ਜਾਣਨਾ ਚਾਹਾਂਗਾ ਤੁਹਾਡੇ ਤੋਂ, ਜੇ ਆਪਾਂ ਗੱਲ ਪੰਜਾਬ ਦੀ ਕਰਦੇ ਸੀ ਨਾ, ਤਾਂ ਆਪਾਂ ਦੇਖਿਆ ਸੀ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਸੀਗੀ ਕਿ ਮੈਂ ਨਸ਼ੇ ਖਤਮ ਕਰ ਦਾਂਗਾ। ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਆਈ ਕਿ ਮੈਂ ਨਸ਼ੇ ਖਤਮ ਕਰ ਦਾਂਗਾ। ਉਰੇ ਆਪਾਂ ਕਾਫੀ ਟਾਰਗੇਟ ਤੇ ਰੱਖਦੇ ਨਾ ਸਰਕਾਰਾਂ ਨੂੰ ਕਿ ਨਸ਼ੇ ਖਤਮ ਕਿਉਂ ਨਹੀਂ ਹੋਏ। ਜੇ ਗੱਲ ਕਰੀਏ ਤਾਂ ਆਪਾਂ ਕੈਨੇਡਾ ਦੀ, ਕਿ ਉੱਥੇ ਸਰਕਾਰਾਂ ਕੁਝ ਅਜਿਹੇ ਕਦਮ ਨਹੀਂ ਚੱਕ ਰਹੀਆਂ ਕਿ ਇਹ ਨਸ਼ਿਆਂ ਦੇ ਉੱਤੇ ਰੋਕ ਲਾਈ ਜਾਵੇ?
ਦੇਖੋ, ਮੈਂ ਤੁਹਾਨੂੰ ਇੱਕ ਸਿੱਧੀ ਸਾਦੀ ਜਿਹੀ ਗੱਲ ਦੱਸਦਾ, ਹੁਣ ਇੰਗਲੈਂਡ ਦੀ ਵੀ ਆਪਾਂ ਗੱਲ ਕਰ ਲਈਏ। ਇੰਗਲੈਂਡ ਦੇ ਵਿੱਚ ਬਾਹਰੋਂ ਇੰਨੇ ਜ਼ਿਆਦਾ ਇਮੀਗ੍ਰੈਂਟਸ ਆ ਚੁੱਕੇ ਨੇ ਕਿ ਕਈ ਸ਼ਹਿਰ ਤਾਂ ਤੁਹਾਨੂੰ ਲੱਗਦਾ ਵੀ ਇਹ ਇੰਗਲੈਂਡ ਦਾ ਹਿੱਸਾ ਹੀ ਨਹੀਂ ਹੈ। ਜਿਵੇਂ ਹੁਣ ਬਰਮਿੰਘਮ ਦੇ ਤੁਸੀਂ ਸਿਟੀ ਸੈਂਟਰ ਵਾਲਾ ਪਾਸਾ ਸਾਊਥ ਬਰਮਿੰਘਮ ਨੂੰ ਜਾ ਕੇ ਦੇਖੋ ਤਾਂ ਤੁਹਾਨੂੰ ਇਦਾਂ ਲੱਗੇਗਾ ਕਿ ਤੁਸੀਂ ਕਰਾਚੀ ਦੇ ਵਿੱਚ ਘੁੰਮ ਰਹੇ ਹੋ। ਕੁਝ ਏਰੀਏ ਇਸ ਤਰ੍ਹਾਂ ਦੇ ਨੇ, ਤੁਹਾਨੂੰ ਲੱਗੇਗਾ ਕਿ ਤੁਸੀਂ ਪੰਜਾਬ ਦੇ ਕਿਸੇ ਜਲੰਧਰ, ਲੁਧਿਆਣੇ ਦੇ ਬਾਜ਼ਾਰ ਦੇ ਵਿੱਚ ਘੁੰਮ ਰਹੇ ਹੋ। ਇਸ ਤਰ੍ਹਾਂ ਬਹੁਤ ਸਾਰੀਆਂ ਸਿਟੀਜ਼ ਨੇ ਜਿੱਥੇ ਤੁਹਾਨੂੰ ਬਾਹਰੋਂ ਆਏ ਹੋਏ ਇਮੀਗ੍ਰੈਂਟਸ, ਵੱਖ-ਵੱਖ ਦੇਸ਼ਾਂ ਤੋਂ ਆਏ ਹੋਏ, ਮੈਂ ਇਕੱਲੇ ਪੰਜਾਬੀ ਜਾਂ ਪਾਕਿਸਤਾਨੀਆਂ ਦੀ ਗੱਲ ਨਹੀਂ ਕਰਦਾ, ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੇ ਨੇ ਮਾਈਗ੍ਰੇਸ਼ਨ ਹੋਈ ਹੈ, ਉਹ ਲੋਕ ਇੱਥੇ ਆ ਗਏ ਆ ਤੇ ਇੱਥੋਂ ਦੇ ਜਿਹੜੇ ਸਿਸਟਮ ਸੀਗੇ ਇੱਕ ਵਾਰ ਹਿੱਲ ਚੁੱਕੇ ਨੇ। ਇਹਨਾਂ ਕੋਲ ਇੰਨੀ ਪੁਲਿਸ ਫੋਰਸ ਨਹੀਂ ਹੈ, ਪੁਲਿਸ ਹੱਥ ਖੜੇ ਕਰ ਚੁੱਕੀ ਹੈ। ਕਈ ਵਾਰੀ ਤੁਸੀਂ ਇਹ ਮੈਂ ਇਹ ਅਜਮਾਈਆਂ ਹੋਈਆਂ ਗੱਲਾਂ ਹੈ, ਤੁਸੀਂ ਕਿਤੇ ਉਹਨਾਂ ਨੂੰ ਫੋਨ ਕਰਦੇ ਹੋ ਨਾ, ਤੇ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ, ਇਹ ਐਕਸੈਂਟ ਦੇਖ ਲੈਂਦੇ ਆ ਵੀ ਬੰਦਾ ਬਾਹਰ ਦਾ ਹੈ, ਐਕਸੈਂਟ ਤੋਂ ਪਤਾ ਲੱਗ ਜਾਂਦਾ, ਤਾਂ 2-2 ਘੰਟੇ ਪੁਲਿਸ ਨਹੀਂ ਆਉਂਦੀ, ਤੁਹਾਡੇ 4-4 ਫੋਨ ਕਰਨ ਤੋਂ ਬਾਅਦ ਪੁਲਿਸ ਆਉਂਦੀ ਹੈ। ਮਤਲਬ ਕਿ ਉਹ ਕਹਿ ਚੁੱਕੇ ਨੇ ਕਿ ਸਾਡੇ ਭਾਈ ਹੱਥ ਵੱਸ ਨਹੀਂ ਹੈ, ਇੰਨਾ ਏਰੀਆ ਕਵਰ ਨਹੀਂ ਕੀਤਾ ਜਾ ਸਕਦਾ। ਮਤਲਬ ਜਦੋਂ ਆਪਾਂ ਕਹਿ ਲਈਏ ਵੀ ਬੇਤਹਾਸ਼ਾ ਬਾਹਰੋਂ ਲੋਕ ਆ ਜਾਵਾਂਗੇ, ਜਿੰਨਾ ਕਿ ਇਹਨਾਂ ਨੇ ਰਹਿਣ ਦਾ ਪ੍ਰਬੰਧ ਕੀਤਾ ਹੋਇਆ ਸੀਗਾ। ਹੁਣ ਆਪਾਂ ਛੋਟੀ ਜਿਹੀ ਗੱਲ ਕਰ ਲਈਏ, ਪਿੰਡ 'ਚ 10 ਘਰ ਨੇ ਤੇ ਉੱਥੇ ਤੁਸੀਂ ਕਹੋ ਵੀ ਇੱਕ ਘਰ ਦੇ ਵਿੱਚ ਜੇ 4-5 ਜੀ ਰਹਿੰਦੇ ਆ, ਉੱਥੇ 15-15 ਜੀ ਹੋ ਜਾਣ ਤੇ ਫਿਰ ਉਹ ਸਿਸਟਮ ਕਿੱਦਾਂ ਹਿੱਲ ਜਾਊਗਾ, ਹਨਾ? ਇਹੀ ਇਹਨਾਂ ਮੁਲਕਾਂ ਦੇ ਵਿੱਚ ਹੋਇਆ। ਇਹਨਾਂ ਨੇ ਓਨਾ ਕੁ ਸਿਸਟਮ ਬਣਾਇਆ ਹੋਇਆ ਸੀ ਜਿੰਨੇ ਕੁ ਨੂੰ ਇਹ ਵਧੀਆ ਤਰੀਕੇ ਨਾਲ ਕਵਰ ਕਰ ਸਕਦੇ ਸੀ। ਤੁਹਾਨੂੰ ਮੈਂ ਉਦਾਹਰਨ ਦਿੰਦਾ, ਨਵੇਂ ਨਵੇਂ ਜਦੋਂ ਸਾਡੇ ਲੋਕ ਇੱਥੇ ਆਉਣੇ ਸ਼ੁਰੂ ਹੋਏ ਨਾ, ਤੇ ਉਹਨਾਂ ਨੇ ਆ ਕੇ ਬਹੁਤ ਵਧੀਆ ਦੇਖਿਆ ਸਿਸਟਮ, ਲਓ ਜੀ ਗੋਰਿਆਂ ਨੇ ਤਾਂ ਸਿਸਟਮ ਬੜਾ ਵਧੀਆ ਬਣਾਇਆ, ਇੱਥੇ ਤਾਂ ਫੈਸਿਲਿਟੀਜ਼ ਬਹੁਤ ਹੈ, ਇੱਥੇ ਤਾਂ ਸਾਨੂੰ ਬੈਨੀਫਿਟ ਬਹੁਤ ਮਿਲਦੇ ਨੇ, ਕੰਮ ਨਾ ਕਰੋ, ਉਹਨਾਂ ਨੂੰ ਕਹੋ ਕਿ ਮੇਰੇ ਕੋਲ ਕੰਮ ਨਹੀਂ ਹੈ, ਉਹ ਬੈਨੀਫਿਟ ਦਿੰਦੇ ਨੇ। ਤੁਹਾਡਾ ਐਕਸੀਡੈਂਟ ਹੋ ਜਾਂਦਾ, ਤੁਹਾਨੂੰ ਹਜ਼ਾਰਾਂ ਰੁਪਈਆ ਮਿਲ ਜਾਂਦਾ, ਡਾਲਰ ਮਿਲ ਜਾਂਦੇ ਨੇ। ਉਸ ਤੋਂ ਬਾਅਦ ਤੁਹਾਨੂੰ ਰਹਿਣ ਨੂੰ ਫ੍ਰੀ ਘਰ ਮਿਲ ਜਾਂਦੇ ਆ, ਤੁਹਾਨੂੰ ਆਹ ਸਹੂਲਤ, ਤੁਹਾਨੂੰ ਉਹ ਸਹੂਲਤ, ਮਤਲਬ ਕਿ ਸਹੂਲਤਾਂ ਦੇ ਨਾਲ ਭਰੇ ਹੋਏ ਇਹ ਮੁਲਕ ਸੀ ਉਸ ਵੇਲੇ। ਉਸ ਤੋਂ ਬਾਅਦ ਕੀ ਹੋਇਆ ਕਿ ਸਾਡੇ ਲੋਕ ਜਿਹੜੇ ਇਹਨਾਂ ਮੁਲਕਾਂ 'ਚ ਆਏ, ਉਹਨਾਂ ਨੇ ਗੋਰਿਆਂ ਦੀ ਯਾਨੀ ਕਿ ਇਸ ਸਿਸਟਮ ਦਾ ਜਿਹੜੇ ਲੂਪ ਹੋਲ ਲੱਭਣੇ ਸ਼ੁਰੂ ਕੀਤੇ। ਉਹਦੇ ਵਿੱਚ ਫਿਰ ਇਹਨਾਂ ਨੂੰ ਬੇਵਕੂਫ ਬਣਾ ਕੇ ਟੈਕਸ ਚੋਰੀ, ਫਿਰ ਜੇ ਤੁਸੀਂ ਕਹੋ ਵੀ ਕੰਮ ਵੀ ਇੱਕ ਪਾਸੇ ਕਰੀ ਜਾਣਾ ਦੋ ਨੰਬਰ 'ਚ, ਲਓ ਜੀ ਮੈਨੂੰ ਬੈਨੀਫਿਟ ਦਿਓ ਕਿਉਂਕਿ ਮੇਰੇ ਕੋਲ ਕੰਮ ਨਹੀਂ ਹੈਗਾ। ਫਿਰ ਘਰ ਵੀ ਆਪਣਾ ਜਿਹੜਾ ਲਿਆ ਹੋਇਆ ਆ ਉਹ ਉੱਥੇ ਉਹਨੂੰ ਰੈਂਟ ਦੇ ਉੱਤੇ ਚਾੜ੍ਹ ਦਿਓ ਤੇ ਕੌਂਸਲ ਦੇ ਕੋਲੋਂ ਕਹੋ ਵੀ ਸਾਨੂੰ ਘਰ ਵੀ ਦਿਓ ਕਿਉਂਕਿ ਸਾਡੇ ਕੋਲ ਘਰ ਨਹੀਂ ਹੈਗਾ। ਸੋ ਜਦੋਂ ਲੂਪ ਹੋਲ ਇਹਨਾਂ ਨੇ ਲੱਭਣੇ ਸ਼ੁਰੂ ਕੀਤੇ, ਇਸ ਸਿਸਟਮ ਨੂੰ ਜਿਹੜਾ ਹੈਗਾ ਮਤਲਬ ਕਿ ਫੇਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਤਾਂ ਗੋਰੇ ਵੀ ਹੌਲੀ-ਹੌਲੀ ਸਿਆਣੇ ਹੋਣੇ ਸ਼ੁਰੂ ਹੋ ਗਏ। ਉਹਨਾਂ ਨੇ ਬੈਨੀਫਿਟਸ ਬੰਦ ਕਰਨੇ ਸ਼ੁਰੂ ਕਰ ਦਿੱਤੇ, ਉਹਨਾਂ ਨੇ ਸੁਵਿਧਾਵਾਂ ਦੇਣੀਆਂ ਸ਼ੁਰੂ ਬੰਦ ਕਰ ਦਿੱਤੀਆਂ, ਉਹਨਾਂ ਨੇ ਤੁਹਾਡੇ ਹੋਰ ਜਿਹੜੇ ਕੰਮਕਾਰ ਸੀ।
ਦਲਜੀਤ ਸਿੰਘ ਜੀ, ਮੈਂ ਤੁਹਾਨੂੰ ਇੱਕ ਮਿੰਟ ਰੋਕਾਂਗਾ।
ਜੀ।
ਹਾਂ ਦਲਜੀਤ ਸਿੰਘ, ਮੈਂ ਤੁਹਾਨੂੰ ਇੱਕ ਮਿੰਟ ਰੋਕ ਰਿਹਾ। ਮੈਂ ਤਾਂ ਤੁਹਾਨੂੰ ਰੋਕਿਆ ਕਿ ਆਪਾਂ ਇਸ ਵਕਤ ਗੱਲਬਾਤ ਕਰ ਰਹੇ ਹਾਂ ਨਸ਼ੇ ਦੇ ਉੱਤੇ, ਹਨਾ?
ਹਾਂ।
ਹਜੇ ਆਪਣੀ ਗੱਲਬਾਤ ਚੱਲਦੀ ਪਈ ਹੈ, ਐਨੇ ਨੂੰ ਪੰਜਾਬ ਦੇ ਵਿੱਚ ਖਬਰ ਆ ਗਈ ਹੈ ਕਿ ਨਸ਼ੇ ਦੀ ਓਵਰਡੋਜ਼ ਲੈਣ ਕਰਕੇ ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋ ਗਈ ਹੈ।
ਹੂੰ। ਹੂੰ।
ਮਾਪਿਆਂ ਦੇ ਇਕਲੌਤਾ ਪੁੱਤ ਸੀ ਇਹ, ਡੱਲੇਵਾਲ ਫਰੀਦਕੋਟ ਦਾ ਨੌਜਵਾਨ ਸੀ ਜਿਹਦਾ ਨਾਮ ਸੀ ਪ੍ਰਿਤਪਾਲ ਸਿੰਘ, ਜਿਸ ਦੀ ਉਮਰ 30 ਸਾਲ ਹੈ।
ਜੀ। ਜੀ। ਜੀ।
ਮਤਲਬ ਇਹਨਾਂ ਕਾਰਨਾਂ ਕਰਕੇ ਵਿਦੇਸ਼ਾਂ 'ਚ ਭੇਜਦੇ ਨੇ, ਅੱਗੇ ਵਿਦੇਸ਼ਾਂ ਦੇ ਸਰਕਾਰ ਨੇ ਵੀ ਹੱਥ ਖੜੇ ਕਰਤੇ ਨੇ।
ਜੀ। ਜੀ।
ਤੇ ਮਤਲਬ ਇਹ ਨਸ਼ਾ ਤਾਂ ਕਹਿ ਲਓ ਕਿ ਬਹੁਤ ਭਾਰੀ ਪੈ ਰਿਹਾ, ਜੇ ਆਪਾਂ ਦੇਖਿਆ ਜਾਵੇ ਨੁਕਸਾਨ ਦੇ ਰਿਹਾ ਪੰਜਾਬੀ ਨੌਜਵਾਨਾਂ ਨੂੰ।
ਹਾਂ,
ਤੇ ਹੁਣ ਪੰਜਾਬ 'ਚ ਨਹੀਂ, ਵਿਦੇਸ਼ਾਂ ਵਿੱਚ ਵੀ ਸ਼ੁਰੂ ਹੋ ਕੰਮ ਇਹ।
ਬਿਲਕੁਲ ਬਿਲਕੁਲ, ਮੈਂ ਉੱਥੇ ਹੀ ਆਉਣ ਲੱਗਾ, ਪਰ ਤੁਹਾਨੂੰ ਮੈਂ।
ਤੇ ਉਹ ਦਰਸ਼ਕਾਂ ਨੂੰ ਵੀ ਕਹਿਣਾ ਚਾਹਾਂਗੇ, ਹਾਂ ਮੈਂ ਕਹਿਣਾ ਚਾਹੁੰਦਾ ਦਰਸ਼ਕਾਂ ਨੂੰ ਵੀ ਕਹਿਣਾ ਚਾਹਾਂਗੇ, ਕੋਈ ਦਰਸ਼ਕ ਸੋਚਣਗੇ ਪਤਾ ਨਹੀਂ ਨਸ਼ੇ ਦੀ ਗੱਲ ਕਰਦੇ ਪਏ ਨੇ, ਕਿੰਨਾ ਕੁ ਵੱਡਾ ਮੁੱਦਾ ਇਹ ਹੈ।
ਜੀ।
ਇਹ ਮੁੱਦਾ ਕਿੰਨਾ ਵੱਡਾ ਆ, ਆਹ ਦੇਖੋ ਗੱਲ ਕਰਦੇ ਦੌਰਾਨ ਹੀ ਇੱਕ ਘਟਨਾ ਸਾਹਮਣੇ ਆ ਗਈ ਪੰਜਾਬ ਦੇ ਵਿੱਚ ਵੀ। ਇਸ ਲਈ ਇਸ ਮੁੱਦੇ ਦੀ ਬਹੁਤ ਗੰਭੀਰਤਾ ਹੈ, ਇਸ ਮੁੱਦੇ ਦੇ ਵਿੱਚ ਕਾਫੀ ਗਹਿਰਾਈ ਹੈ, ਗੱਲਬਾਤ ਕਰਨੀ ਜ਼ਰੂਰੀ ਹੈ ਇਸ ਦੀ।
ਹੂੰ।
ਜੀ ਦਲਜੀਤ ਸਿੰਘ, ਆਪਣੀ ਗੱਲ ਤੁਸੀਂ ਕੰਟੀਨਿਊ ਕਰ ਲਓ ਹੁਣ।
ਬਿਲਕੁਲ ਬਿਲਕੁਲ, ਮੈਂ ਗੱਲ ਉੱਥੇ ਹੀ ਘੁਮਾ ਕੇ ਲਿਆ ਰਿਹਾ ਕਿ ਕਿਵੇਂ ਸਿਸਟਮ ਨੂੰ ਜਦੋਂ ਅਬਿਊਜ਼ ਕੀਤਾ ਗਿਆ ਤਾਂ ਇੱਥੋਂ ਦਾ ਸਿਸਟਮ ਜਿਹੜਾ ਉਹ ਹੌਲੀ-ਹੌਲੀ ਕਰਕੇ ਹੱਥ ਖੜੇ ਕਰਨ ਲੱਗ ਪਿਆ। ਉਹਨਾਂ ਨੇ ਹੱਥ ਖੜੇ ਕਰ ਦਿੱਤੇ ਕਿ ਸਾਡੇ ਕੋਲੋਂ ਹੁਣ ਨਹੀਂ ਸਾਂਭਿਆ ਜਾਂਦਾ। ਇੰਗਲੈਂਡ ਦੇ ਵਿੱਚ ਵੀ ਜਿਹੜੇ ਨਵੇਂ ਆਪਣੇ ਨੌਜਵਾਨ ਆਏ ਨੇ, ਉਹ ਵੀ ਨਸ਼ੇ ਦੀ ਦਲਦਲ 'ਚ ਜਾ ਰਹੇ, ਮੈਂ ਤੁਹਾਨੂੰ ਦੱਸਾਂ।
ਕਈ ਕਈ ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਅਸੀਂ ਕਦੇ ਵੀ ਸਾਰਿਆਂ ਦੀ ਗੱਲ ਨਹੀਂ ਕਰਦੇ ਹੁੰਦੇ, ਕਿਉਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇੱਥੇ ਮੈਨੂੰ ਇਹ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਕਿ ਜਿਹੜੇ ਕੰਮਾਂ ਦੇ ਉੱਤੇ ਕੰਸਟਰਕਸ਼ਨ ਵਰਕ ਤੇ ਲਿਜਾਉਣ ਵਾਲੇ ਮੁੰਡਿਆਂ ਨੂੰ ਸਵੇਰੇ ਇੱਕ ਇੱਕ ਪੁੜੀ ਦੇ ਦਿੱਤੀ ਜਾਂਦੀ ਹੈ ਤੇ ਉਹਦੇ ਵਿੱਚ ਹੀ ਦਿਹਾੜੀ ਲਵਾਈ ਜਾਂਦੀ ਹੈ। ਉਹ ਫਿਰ ਮੁੰਡੇ ਜਦੋਂ ਅਡਿਕਟ ਹੋ ਜਾਂਦੇ ਆ ਤੇ ਫਿਰ ਉਹਨਾਂ ਨੂੰ ਕਿਹਾ ਜਾਂਦਾ ਆ ਜਾਓ ਸਵੇਰੇ, ਸਾਰਾ ਦਿਨ ਕੰਮ ਕਰੋ, ਪੁੜੀ ਮਿਲ ਜਾਏਗੀ। ਮਤਲਬ ਇੱਕ ਪੁੜੀ ਜਿਹੜੀ ਚਿੱਟੇ ਦੀ ਹੈ ਉਹਦੇ ਬਦਲੇ ਦਿਹਾੜੀ ਲਵਾਈ ਜਾਂਦੀ ਹੈ। ਸੋ ਹੁਣ ਕਿੱਧਰ ਨੂੰ ਆਪਾਂ ਜਾਵਾਂਗੇ? ਇਕੱਲੇ ਕੈਨੇਡਾ ਦੀ ਗੱਲ ਨਹੀਂ ਹੈ, ਇੰਗਲੈਂਡ ਦੇ ਵਿੱਚ ਵੀ ਇਹ ਕੰਮ ਚੱਲ ਪਿਆ ਤੇ ਸਾਡੇ ਬਹੁਤ ਸਾਰੇ ਮੁੰਡੇ ਨਸ਼ੇ ਦੇ ਗਲਤਾਨ ਜਿਹੜੇ ਨੇ ਉਹ ਇੱਥੇ ਵੀ ਹੋਣ ਲੱਗ ਪਏ ਆ। ਸੋ ਇਹ ਕੋਈ ਮਾੜੀ ਮੋਟੀ ਛੋਟੀ ਗੱਲ ਨਹੀਂ ਹੈਗੀ। ਸਾਡੇ ਪੰਜਾਬੀਆਂ ਨੂੰ ਜ਼ਿਆਦਾ ਅਸਰ ਇਹਦਾ ਕਿਉਂ ਹੈ, ਅਸੀਂ ਕਿਉਂ ਜ਼ਿਆਦਾ ਚਿੰਤਾ ਕਰਦੇ ਹਾਂ? ਹੁਣ ਤੁਸੀਂ ਕਹੋਗੇ ਲਓ ਵੀ ਤੁਸੀਂ ਜਿੱਦਾਂ ਸਵਾਲ ਪੁੱਛਿਆ ਕਿ ਕੈਨੇਡਾ ਵਿੱਚ ਵੀ ਤਾਂ ਹੈ ਹੀ ਹੈ, ਫਿਰ ਤੁਸੀਂ ਪੰਜਾਬ ਦੀ ਗੱਲ ਕਿਉਂ ਕਰਦੇ ਹੋ? ਪੰਜਾਬੀ ਲਗਭਗ ਜਿਹੜੀ ਕੌਮ ਹੈ ਉਹ ਹੁਣ ਕੀ ਕਹਿੰਦੇ ਹੁੰਦੇ ਆ, ਖਾਤਮੇ ਵੱਲ ਨੂੰ ਵਧੀ ਹੋਈ ਹੈ। ਸਾਡੇ ਕੋਲ ਆਪਣਾ ਵਜੂਦ ਸਾਡਾ ਖਤਮ ਹੁੰਦਾ ਜਾ ਰਿਹਾ। ਜਿਹੜੇ ਸੀ ਉਹ ਵਿਦੇਸ਼ਾਂ ਨੂੰ ਭੱਜ ਗਏ ਆ, ਪਿੱਛੇ ਸਾਡੀ ਜਗ੍ਹਾ ਦੇ ਉੱਤੇ ਬਾਹਰਲੇ ਲੋਕ ਆ ਕੇ ਵਸੀ ਜਾਂਦੇ ਆ। ਸੋ ਸਾਡੇ ਲਈ ਚਿੰਤਾ ਦਾ ਵਿਸ਼ਾ ਜ਼ਿਆਦਾ ਹੈ, ਕਿਉਂਕਿ ਸਾਡੀ ਲਗਾਤਾਰ ਦੂਜੀ ਤੀਜੀ ਪੀੜ੍ਹੀ ਹੈ ਜਿਹੜੀ ਕਤਲੇਆਮ ਦਾ ਸ਼ਿਕਾਰ ਹੋ ਰਹੀ ਹੈ। ਸੋ ਆਪਾਂ ਹੋਰ ਕਿੰਨੀ ਦੇਰ ਸਰਵਾਈਵ ਕਰਾਂਗੇ? ਸੋ ਸਾਡੇ ਲਈ ਇਹ ਜ਼ਿਆਦਾ ਚਿੰਤਾ ਦਾ ਵਿਸ਼ਾ। ਕੈਨੇਡਾ ਐਸਟੈਬਲਿਸ਼ਡ ਮੁਲਕ ਆ, ਉਹ ਆਉਂਦੇ ਸਮੇਂ ਦੇ ਵਿੱਚ ਕੋਈ ਹੱਲ ਕੱਢ ਲੇਗਾ, ਕਿਉਂਕਿ ਉਹਨਾਂ ਦੇ ਕੋਲ ਸਰਕਾਰਾਂ ਨੇ, ਉਹਨਾਂ ਦੇ ਕੋਲ ਮਿਨਿਸਟਰੀਆਂ, ਏਜੰਸੀਜ਼ ਹੈਗੀਆਂ। ਇੰਗਲੈਂਡ ਵੀ ਇਹਦਾ ਹੱਲ ਕੱਢ ਲੂਗਾ। ਪਰ ਜਿੱਥੇ ਸਾਡੀ ਪੰਜਾਬੀ ਕੌਮ ਹੈ, ਸਾਡਾ ਤਾਂ ਮੁੱਖ ਮੰਤਰੀ ਜਿਹੜਾ ਹੈ ਉਹ ਸੁੱਤਾ ਰਹਿੰਦਾ, ਜਾਂ ਫਿਰ ਕਹੀਏ ਕਿ ਜਿਹੜੀ ਕੇਂਦਰ ਆ ਉਹ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ। ਸੋ ਅਸੀਂ ਤਾਂ ਆਪਣੇ ਆਪ ਨੂੰ ਖੁਦ ਬਚਾਉਣਾ ਹੈ। ਇਸ ਕਰਕੇ ਇਹ ਜ਼ਿਆਦਾ ਜਿਹੜਾ ਹੈਗਾ ਵਿਸ਼ਾ ਸੋਚਣ ਵਾਲਾ ਹੈ। ਬੇਸ਼ੱਕ ਸਾਡੇ ਪੰਜਾਬੀ ਕਿਤੇ ਵੀ ਜਾ ਰਹੇ ਨੇ ਕਿਸੇ ਵੀ ਮੁਲਕ ਤੇ, ਜੇਕਰ ਉੱਥੇ ਜਾ ਕੇ ਨਸ਼ੇ ਦਾ ਸ਼ਿਕਾਰ ਹੋ ਜਾਂਦੇ ਆ, ਬੇਰੁਜ਼ਗਾਰੀ ਦੇ ਮਾਰੇ, ਡਿਪਰੈਸ਼ਨ ਦੇ ਮਾਰੇ ਨਸ਼ੇ ਦੇ ਵਿੱਚ ਚਲੇ ਜਾਂਦੇ ਆ, ਤੇ ਸਾਡੇ ਲਈ ਇਹ ਬਹੁਤ ਮੰਦਭਾਗਾ ਹੈ। ਕਿਉਂਕਿ ਕਈ ਅੱਜ ਕੱਲ੍ਹ ਤਾਂ ਪੰਜਾਬੀਆਂ ਨੇ ਰਿਵਾਜ ਹੀ ਇਹ ਫੜ ਲਿਆ ਕਿ ਬੱਚੇ ਹੀ ਇੱਕ ਇੱਕ ਜੰਮਣਾ। ਆਹ ਹੁਣ sidhu ਮੂਸੇਵਾਲੇ ਦੀ ਜਦੋਂ ਗੱਲ ਕਰਦੇ ਆ ਤਾਂ ਉਹਨਾਂ ਦੇ ਮਾਂ ਪਿਓ ਤੇ ਤਰਸ ਵੀ ਇਸੇ ਕਰਕੇ ਜ਼ਿਆਦਾ ਆਉਂਦਾ ਵੀ ਇਕਲੌਤਾ ਬੱਚਾ ਸੀ ਉਹਨਾਂ ਦਾ, ਠੀਕ ਹੈ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਦੇ ਇਕਲੌਤੇ ਬੱਚੇ ਸੀ ਤੇ ਜਿਹੜੇ ਕਿਸੇ ਨਾ ਕਿਸੇ ਕਾਰਨ ਕਰਕੇ ਰੱਬ ਨੂੰ ਪਿਆਰੇ ਹੋ ਗਏ ਤੇ ਪਿੱਛੋਂ ਮਾਂ ਪਿਓ ਇਕੱਲੇ ਹੋ ਗਏ। ਬਹੁਤ ਸਾਰੇ ਚੀਜ਼ਾਂ ਨੇ, ਬਹੁਤ ਸਾਰੀਆਂ ਚੀਜ਼ਾਂ ਹੈ, ਉਹ ਸਾਰੀਆਂ ਸਾਡੇ ਪੰਜਾਬੀਆਂ ਦੇ ਉੱਤੇ ਹੀ ਢੁੱਕਦੀਆਂ। ਇਸ ਕਰਕੇ ਬੇਨਤੀ ਇਹ ਹੈ ਕਿ ਜਿਹੜੇ ਕਹਿੰਦੇ ਨੇ ਵੀ ਲਈ ਪਈ ਲਓ ਜੀ ਕੈਨੇਡਾ ਜਾਵਾਂਗੇ ਤੇ ਉੱਥੇ ਜਾ ਕੇ ਸਾਡਾ ਬੱਚਾ ਸੇਫ ਹੋ ਜਾਏਗਾ, ਬੱਚਾ ਤੁਹਾਡਾ ਫੇਰ ਹੀ ਸੇਫ ਹੈ ਜੇ ਉਹਨੇ ਆਪਣਾ ਮਨ ਜਿੱਤਿਆ ਹੋਇਆ। ਮਨ ਜਿੱਤਣ ਦਾ ਮਤਲਬ ਇਹ ਹੈ ਕਿ ਆਪਣੇ ਮਨ ਦੇ ਉੱਤੇ, ਦਿਲ ਦੇ ਉੱਤੇ ਕਾਬੂ ਹੈ ਤਾਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਵੀ ਚਲੇ ਜਾਓ ਤੇ ਤੁਹਾਡਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਵਿਦੇਸ਼ ਭੇਜਣਾ ਆਪਣੇ ਬੱਚੇ ਨੂੰ ਪੂਰਾ ਪਰਪੱਕ ਕਰਕੇ ਭੇਜੋ, ਤਿਆਰ ਕਰਕੇ ਭੇਜੋ ਕਿ ਉੱਥੇ ਤੇਰੇ ਕੋਲ ਜਾ ਕੇ ਤੂੰ ਮੁੰਡਿਆਂ ਦੇ ਵਿੱਚ ਰਹਿਣਾ, ਕੁੜੀਆਂ ਨੂੰ ਕਹੋ ਵੀ ਤੁਸੀਂ ਕੁੜੀਆਂ ਦੇ ਵਿੱਚ ਰਹਿਣਾ, ਕਿਉਂਕਿ ਕੁੜੀਆਂ ਵੀ ਇਸ ਨਸ਼ੇ ਵਾਲੇ ਪਾਸੇ ਨੂੰ ਜਿਹੜਾ ਹੈ ਉਹ ਜਾ ਰਹੀਆਂ। ਕੈਨੇਡਾ ਦੇ ਵਿੱਚ ਬਹੁਤ ਰਿਪੋਰਟਾਂ ਆਉਂਦੀਆਂ, ਭੰਗ ਦੇ ਤਾਂ ਬਹੁਤ ਜ਼ਿਆਦਾ ਜਿਹੜੇ ਆ ਉਹ ਐਡਿਕਟਡ ਹੋਏ ਹੋਏ ਨੇ ਨੌਜਵਾਨ ਜਿਹੜੇ।
ਜਾਂ ਕੁੜੀਆਂ ਦੀ ਜਦੋਂ ਗੱਲ ਕਰਦੇ ਹਾਂ, ਕਈਆਂ ਨੂੰ ਬੁਰੀਆਂ ਲੱਗਣਗੀਆਂ ਗੱਲਾਂ, ਪਰ ਆਪਾਂ ਤਾਂ ਕਰਨੀ ਹੈ ਕਿਉਂਕਿ ਸੱਚਾਈ ਦੱਸਣੀ ਬਹੁਤ ਜ਼ਰੂਰੀ ਆ ਪੰਜਾਬ ਬੈਠੇ ਜਿਹੜੇ ਮਾਪੇ ਹੈਗੇ ਆ ਉਹਨਾਂ ਨੂੰ ਵੀ। ਜੀ ਹੋਰ ਤੁਸੀਂ ਕੁਝ ਐਡ ਕਰਨਾ ਤੇ ਕਰ ਲਓ ਪਲੀਜ਼।
ਹਾਂ ਦਲਜੀਤ ਸਿੰਘ, ਮੈਂ ਤੁਹਾਨੂੰ ਗੱਲ ਕਰਨਾ ਚਾਹਾਂਗਾ, ਜਿਵੇਂ ਆਪਾਂ ਕੈਨੇਡਾ ਸੰਬੰਧੀ ਗੱਲ ਕੀਤੀ ਹੈ ਕਿ ਉੱਥੇ ਅਫੀਮ ਦੇ ਨੂੰ ਲੈ ਕੇ ਕਿ ਅਫੀਮ ਉੱਥੇ ਉਹਨਾਂ ਨੇ ਖਾ ਸਕਦੇ ਨੇ, ਅਫੀਮ ਰੱਖ ਸਕਦੇ ਨੇ ਜਾਂ ਅਫੀਮ ਦੇ ਕੁਛ ਮਿਲਾਇਆ ਜਾਂਦਾ। ਜੋ ਪੰਜਾਬ 'ਚ ਗੱਲਾਂ ਹੁੰਦੀਆਂ ਨੇ ਕਿ ਜੋ ਜਿਵੇਂ ਕਈ ਡਾਕਟਰ ਤਾਂ ਮੇਰੇ ਗਾਂਧੀ ਕਰਦੇ ਨੇ, ਹੋਰ ਕਰਦੇ ਨੇ ਕਿ ਦੂਜੇ ਜੋ ਨਸ਼ੇ ਨੇ, ਸਿੰਥੈਟਿਕ ਨਸ਼ੇ ਨੇ, ਉਹਨਾਂ ਦਾ ਤੋੜ ਜੋ ਹੈਗੇ ਆ ਉਹ ਜੋ ਰਵਾਇਤੀ ਨਸ਼ਾ ਅਫੀਮ ਹੈ। ਹੁਣ ਲੱਗਦਾ ਨਹੀਂ ਕਿ ਜੋ ਅਫੀਮ ਜੋ ਉੱਥੇ ਕੈਨੇਡਾ 'ਚ ਫੇਲ ਹੋ ਗਈ ਹੈ, ਜੋ ਗੱਲ ਪੰਜਾਬ 'ਚ ਕਰਦੇ ਨੇ ਅਫੀਮ ਦੀ ਖੇਤੀ ਆਉਣ ਜਾਣ ਦੇ ਨਾਲ ਕੁਛ ਕਹਿ ਲਓ ਕਿ ਨਸ਼ਿਆਂ ਨੂੰ ਲੈ ਕੇ ਸੁਧਾਰ ਹੋਵੇਗਾ, ਹੁਣ ਲੱਗਦਾ ਕੁਛ ਇੱਦਾਂ ਦਾ ਹੈ ਹੋ ਸਕਦਾ?
ਬਾਈ ਜੀ, ਪਿਓਰ ਨਸ਼ਾ ਮਿਲਦਾ ਨਾ ਜਦੋਂ ਕਿਸੇ ਵੀ ਨੌਜਵਾਨ ਨੂੰ, ਅਸੀਂ ਨਸ਼ੇ ਦੀ ਵਕਾਲਤ ਨਹੀਂ ਕਰ ਰਹੇ, ਪਰ ਮੈਂ ਜਿਹੜੀ ਗੱਲ ਕਹਿ ਰਿਹਾ, ਜਦੋਂ ਤੁਹਾਨੂੰ ਪਿਓਰ ਨਸ਼ਾ ਮਿਲਦਾ ਨਾ ਤਾਂ ਤੁਸੀਂ 5-6 ਸਾਲ ਕੱਢ ਜਾਂਦੇ ਹੋ, ਪਰ ਜਦੋਂ ਉਹ ਨਸ਼ੇ ਦੇ ਵਿੱਚ ਵੀ ਮਿਲਾਵਟ ਆਉਣ ਲੱਗ ਪੈਂਦੀ ਹੈ ਫਿਰ 6 ਮਹੀਨੇ ਨਹੀਂ ਕੱਢਦੇ। ਇਹੀ ਹਾਲ ਚਿੱਟੇ ਦਾ ਬਣਿਆ। ਪਿਛਲੇ ਸਮੇਂ ਦੇ ਵਿੱਚ ਸਾਨੂੰ ਰਿਪੋਰਟਾਂ ਮਿਲੀਆਂ ਕਿ ਪੰਜਾਬ 'ਚ ਜਿਹੜਾ ਚਿੱਟਾ ਵਿਕ ਰਿਹਾ ਨਾ, ਉਹਦੇ ਵਿੱਚ ਕੱਚ ਪੀਸ ਕੇ ਪਾਇਆ ਹੋਇਆ। ਤੁਸੀਂ ਦੇਖੋ ਜਿਹੜੀ ਆਪਾਂ ਡੋਰ ਪਤੰਗ ਚੜਾਉਣ ਵਾਸਤੇ ਜਿਹੜੀ ਬਣਾਉਂਦੇ ਆ, ਉਹਨੂੰ ਜਦੋਂ ਆਪਾਂ ਡੋਰ ਨੂੰ ਬਣਾਉਣਾ ਹੁੰਦਾ, ਉਹਨੂੰ ਲਾਉਂਦੇ ਆ ਸ਼ੀਸ਼ਾ, ਉਹਦੇ ਵਿੱਚ ਕੱਚ ਪਾਇਆ ਜਾਂਦਾ ਤਾਂ ਕਿ ਜਿਹੜਾ ਜਦੋਂ ਜਦੋਂ ਕਿਤੇ ਉੱਤੇ ਜਾ ਕੇ ਪੇਚਾ ਪੈਂਦਾ ਦੋ ਪਤੰਗਾਂ ਦਾ ਤੇ ਉਹ ਡੋਰ ਕੱਟ ਦਿੰਦੀ ਹੈ ਕਿਉਂਕਿ ਕੱਚ ਲੱਗਾ ਹੁੰਦਾ। ਸੋ ਤੁਸੀਂ ਸਮਝੋ ਇਸ ਗੱਲ ਨੂੰ ਤੇ ਮਹਿਸੂਸ ਕਰੋ ਕਿ ਉਹੀ ਕੱਚ ਜਿਹੜਾ ਹੈਗਾ ਪੀਸਿਆ ਹੋਇਆ ਜੇ ਤੁਹਾਡੇ ਅੰਦਰ ਜਾ ਰਿਹਾ ਤੇ ਉਹਨੇ ਤੁਹਾਡੀਆਂ ਨਾੜਾਂ ਵੱਢਣੀਆਂ ਹੀ ਹੈ, ਉਹਨੇ ਤੁਹਾਡਾ ਦਿਲ ਪਾੜਨਾ ਹੀ ਹੈ। ਸੋ ਇਹ ਗੱਲਾਂ ਨੇ, ਜਿਹੜਾ ਬੰਦਾ ਫਿਰ ਇੱਕ ਵਾਰੀ ਇਹਦੇ ਐਡਿਕਸ਼ਨ ਦੇ ਵਿੱਚ ਆ ਜਾਂਦਾ, ਉਹਨੂੰ ਕੋਈ ਸੁੱਝਦਾ ਨਹੀਂ ਹੈ। ਇੱਕ ਪਾਸੇ ਤੋੜ ਲੱਗੀ ਹੈ, ਮੰਨ ਲਓ ਮੈਂ ਤੁਹਾਨੂੰ ਉਦਾਹਰਨ ਦਿੰਦਾ, ਨਸ਼ਾ ਕੀਤਾ ਹੋਇਆ ਨੌਜਵਾਨ ਨੇ ਅੱਜ ਤੇ ਅਗਲੇ ਦਿਨ ਉਹਨੂੰ ਤੋੜ ਲੱਗ ਗਈ, ਉਹਦੇ ਕੋਲ ਪੈਸਾ ਨਹੀਂ ਹੈ, ਜੇ ਹੈ ਵੀ ਹੈ ਤੇ ਬਹੁਤ ਘੱਟ ਹੈ ਜਾਂ ਪੂਰਾ ਪੈਸਾ ਹੈ, ਉਹਨੇ ਕਿਤੇ ਭੱਜ ਦੌੜ ਕਰਕੇ ਕੰਧਾਂ 'ਚ ਟੱਕਰਾਂ ਮਾਰ ਕੇ ਕਿਤੋਂ ਪੁੜੀ ਲੈਣੀ ਲੈਣੀ ਹੈ। ਉਸ ਵੇਲੇ ਉਹਨੇ ਇਹ ਨਹੀਂ ਦੇਖਣਾ ਕਿ ਇਹ ਪਿਓਰ ਹੈ ਜਾਂ ਮਿਲਾਵਟ ਕੀਤੀ ਹੋਈ ਹੈ। ਉਹਨੇ ਕਹਿਣਾ ਕਿ ਮੇਰੇ ਤਾਂ ਹੱਥ ਕੰਬਦੇ ਪਏ, ਮੈਂ ਤਾਂ ਇਹਨੂੰ ਲਾ ਲੈਣਾ, ਹੁਣ ਮੈਂ ਇਹਨੂੰ ਯੂਜ਼ ਕਰ ਲੈਣਾ, ਕੰਜ਼ਿਊਮ ਕਰ ਲੈਣਾ। ਤੇ ਉਹ ਜਿਹੜਾ ਕੱਚ ਆ ਪੀਸਿਆ ਹੋਇਆ, ਉਹ ਜਦੋਂ ਉਹਦੇ ਅੰਦਰ ਜਾਊਗਾ, ਉਹਨੇ ਜਾ ਕੇ ਉਹ ਅੰਦਰ ਪਾੜ ਦੇਣਾ। ਉਸ ਤੋਂ ਬਾਅਦ ਮੌਤ ਦਾ ਕਾਰਨ ਇਹ ਲੱਭਣਾ ਕਿ ਭਾਈ ਇਹ ਤਾਂ ਓਵਰਡੋਜ਼ ਹੋ ਗਿਆ। ਇਸੇ ਤਰੀਕੇ ਦੇ ਨਾਲ ਅਫੀਮ ਹੈ। ਮਤਲਬ ਕਹਿਣ ਦਾ, ਨਸ਼ੇ ਦੇ ਸੌਦਾਗਰ ਇੱਕ ਤਾਂ ਪਾਪ ਕਰ ਹੀ ਰਹੇ ਆ ਕਿ ਨਸ਼ਾ ਵੇਚ ਰਹੇ ਆ, ਪਰ ਉਹ ਤੋਂ ਬਾਅਦ ਉਹ ਦੂਜਾ ਪਾਪ ਇਹ ਕਰਦੇ ਆ ਵੀ ਉਹਦੇ ਵਿੱਚ ਮਿਲਾਵਟ ਕਰ ਦਿੰਦੇ ਆ, ਕੈਮੀਕਲ ਜਿਹੜੀ ਮਿਲਾ ਦਿੰਦੇ ਆ ਤਾਂ ਕਿ ਜਿਹੜੀ ਅਫੀਮ 1 ਕਿਲੋ ਹੈਗੀ ਉਹਨੂੰ 5 ਕਿਲੋ ਬਣਾਇਆ ਜਾ ਸਕੇ ਜਾਂ ਫਿਰ 3 ਕਿਲੋ ਬਣਾਇਆ ਜਾ ਸਕੇ। ਮੈਂ ਐਗਜ਼ਾਮਪਲ ਦੇ ਰਿਹਾ ਕਿਉਂਕਿ ਆਪਾਂ ਨੂੰ ਤਾਂ ਪਤਾ ਨਹੀਂ ਨਾ। ਤੇ ਉਹ ਮਿਲਾਵਟ ਜਿਹੜੀ ਹੈ ਉਹ ਜ਼ਿਆਦਾਤਰ ਜਿਹੜੀ ਹੈ ਉਹ ਨੌਜਵਾਨਾਂ ਨੂੰ ਜਿਹੜਾ ਜਲਦੀ ਜਿਹੜਾ ਹੈਗਾ ਮਤਲਬ ਕਿ ਖਤਮ ਕਰ ਦਿੰਦੀ ਹੈ ਜੀ।
ਜੀ, ਤੁਸੀਂ ਧੰਨਵਾਦ ਕਰਦੇ ਹਾਂ ਤੁਸੀਂ ਜੁੜੇ ਸਾਡੇ ਨਾਲ। ਤੇ ਦਰਸ਼ਕਾਂ ਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਇਹ ਮੁੱਦਾ ਜੋ ਹੈ ਇਹ ਕੋਈ ਛੋਟਾ ਮੁੱਦਾ ਨਹੀਂ, ਕਾਫੀ ਘਟਨਾਵਾਂ ਸਾਹਮਣੇ ਆ ਗਈਆਂ। ਆਪਾਂ ਨੂੰ ਲੱਗਦਾ ਕਿ ਇਹ ਇਸ਼ੂ ਬੜਾ ਪੁਰਾਣਾ ਹੋ ਗਿਆ, ਬੜਾ ਕਹਿ ਲਓ ਕਿ ਛੋਟਾ ਇਸ਼ੂ ਹੋ ਗਿਆ। ਨਹੀਂ, ਉਹ ਘਟਨਾਵਾਂ ਅੱਜ ਵੀ ਚੱਲਦੀਆਂ ਪਈਆਂ ਨੇ ਤੇ ਇਹ ਪੰਜਾਬ ਨਹੀਂ ਹੁਣ ਪੂਰੀ ਦੁਨੀਆ ਵਿੱਚ ਵੀ ਵੱਧਦੀ ਜਾ ਰਹੀਆਂ ਨੇ। ਇਸ ਲਈ ਇਸ ਮੁੱਦੇ ਤੇ ਗੱਲਬਾਤ ਕਰਨੀ ਜ਼ਰੂਰੀ ਹੋ ਜਾਂਦੀ ਹੈ। ਤੇ ਧੰਨਵਾਦ ਤੁਹਾਡੇ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
Thank you ਜੀ, thank you, ਧੰਨਵਾਦ। ਤੇ ਸਾਡੇ ਨੌਜਵਾਨ ਜਿਹੜੇ ਸਾਡੇ ਨੌਜਵਾਨ ਹੈਗੇ ਆ, ਮੁੰਡੇ ਨੇ, ਕੁੜੀਆਂ ਨੇ, ਵਿਦੇਸ਼ਾਂ 'ਚ ਨੇ, ਪੰਜਾਬ 'ਚ ਨੇ, ਇੱਕੋ ਬੇਨਤੀ ਹੈ ਕਿ ਭਾਈ ਨਸ਼ੇ ਤੋਂ ਬਚ ਜਾਓ ਜੇਕਰ ਜ਼ਿੰਦਗੀ ਜਿਉਣੀ ਹੈ। ਨਸ਼ੇ ਦੇ ਨਾਲ ਕਦੇ ਵੀ ਬੰਦਾ ਕਾਮਯਾਬ ਨਹੀਂ ਹੁੰਦਾ। ਹਰ ਰੋਜ਼ ਤੁਹਾਨੂੰ ਜ਼ਿੰਦਗੀ ਦੇ ਵਿੱਚ ਜਿਹੜੀ ਨਮੋਸ਼ੀ ਝੱਲਣੀ ਪਏਗੀ। ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਚਲੇ ਜਾਓ, ਸਕਸੈਸਫੁਲ ਨਹੀਂ ਹੋ ਸਕਦੇ। ਕਿਸੇ ਵੀ ਰਿਸ਼ਤੇਦਾਰੀ ਦੇ ਵਿੱਚ, ਆਪਣੇ ਰਿਸ਼ਤੇ ਦੇ ਵਿੱਚ ਤੁਸੀਂ ਪਰਪੱਕ ਨਹੀਂ ਹੋ ਸਕਦੇ ਜਿੰਨੀ ਦੇਰ ਤੁਸੀਂ ਨਸ਼ਾ ਕਰਦੇ ਹੋ। ਸੋ ਕੋਸ਼ਿਸ਼ ਕਰੋ ਇਹਨੂੰ ਸ਼ੁਰੂਆਤ ਦੇ ਵਿੱਚ ਹੀ ਜਿਹੜਾ ਹੈਗਾ ਉਹ ਮੂੰਹ ਦੇ ਵਿੱਚ ਨਾ ਲਾਓ, ਮਤਲਬ ਕਿ ਇਹਦਾ ਟੇਸਟ ਨਾ ਦੇਖੋ। ਜਦੋਂ ਤੁਸੀਂ ਟੇਸਟ ਦੇਖ ਲੈਂਦੇ ਹੋ, ਉਸ ਤੋਂ ਬਾਅਦ ਤੁਸੀਂ ਹੌਲੀ ਹੌਲੀ ਕਰਕੇ ਇਹਦੇ ਐਡਿਕਟ ਹੋ ਜਾਂਦੇ ਹੋ, ਫਿਰ ਉਹਦੇ ਤੋਂ ਬਾਅਦ ਤੁਹਾਨੂੰ ਬਚਾਉਣ ਵਾਲਾ ਕੋਈ ਨਹੀਂ ਹੁੰਦਾ ਜੀ।
ਜੀ, ਤੇ ਹੁਣ ਵੇਲਾ ਹੋ ਗਿਆ Pride Punjab TV ਦੇਖਦੇ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।